ਦੇਖੋ ਕਿੰਨਾ ਘੈਂਟ ਲੱਗਦਾ ਇੱਥੋਂ, ਨਾਲ ਨਾਲ ਟ੍ਰੇਨ ਜਾਂਦੀ ਆ ਉਧਰ ਤੇ ਨਾਲ ਨਾਲ ਅਸੀਂ ਜਾਂਦੇ ਆ ਇੱਧਰ ਪੁਲ ਦੇ। ਸਰ ਕਰਤਾ ਪਾਰ ਤੇ ਡੀਡਵਾਣੇ ਦੇ ਨੇੜੇ ਆ ਗਏ। ਲਾਂਡੂ ਨੂੰ ਰਹਿ ਗਿਆ ਇੱਥੋਂ ਪੰਜਾਹ ਪਚਵੰਜਾ ਕਿਲੋਮੀਟਰ। ਹਵਾ ਠੰਡੀ ਹੋਈ ਆ, ਧੁੱਪ ਹੈਗੀ ਆ, ਪਰ ਜਾਣੀ ਉਹ ਕੜਕਮੀ ਧੁੱਪ ਨਹੀਂ ਹੈ। ਆਗੇ ਜਿਹੜਾ ਲਾਂਡੂ ਤੋਂ ਪਹਿਲਾਂ ਵਾਲਾ ਪੁਲ ਆਉਂਦਾ ਡੀਡਵਾਣੇ ਤੋਂ ਬਾਅਦ, ਕਿਹੜੀ ਲੋਕੇਸ਼ਨ ਹੈ ਭਲਾ? ਇਹ ਪਿੰਡ ਜਿਹਦਾ ਨਾਂ ਨਹੀਂ ਪਤਾ ਯਾਰ।
ਇਹ ਡੀਡਵਾਣਾ ਹੀ ਵੱਜਦਾ।
ਆਹ ਉਹ ਡੀਡਵਾਣਾ ਹੀ ਆ ਤਕਰੀਬਨ। ਹਾਂ, ਡੀਡਵਾਣਾ ਹੀ ਆ ਸੱਚ। ਉਹ ਮਾਮੇ ਦਾ ਢਾਬਾ ਤਾਂ ਫਿਰ ਪਰੇ ਆ ਜਾਂਦਾ ਨਾ, ਕੀ ਪਿੰਡ ਵੱਜਦਾ ਉਹ। ਹਾਂ, ਉਹ ਤਾਂ ਥੋੜਾ ਬਾਹਰ ਨਿਕਲ ਕੇ ਆਇਆ।
ਉਹ ਛੋਟੀ ਛਪਰੀ ਆ ਪਤਾ ਨਹੀਂ।
ਹਾਂਜੀ, ਇਹਦੇ ਆਲੇ ਦੁਆਲੇ ਦਾ ਵਿਊ ਬੜਾ ਘੈਂਟ ਹੁੰਦਾ ਜੀ। ਵਾਹ ਜੀ ਵਾਹ, ਬੜਾ ਵਧੀਆ ਸੋਹਣਾ ਵਿਊ ਆਉਂਦਾ ਹੁੰਦਾ ਇੱਥੇ ਕਾ ਕੇ। ਆ ਗਏ ਆ ਜੀ ਲਾਂਡਰੂ ਵਾਲੀ ਕ੍ਰੋਸਿੰਗ ਤੇ।
ਆਹ ਤਾਂ ਬੰਦੇ ਬਣਾਉਣਾ ਬਾਹਰ।
ਆ ਜੇ ਮੈਂ ਸ਼ੋਰ ਹੀ ਆ, ਬਵੰਜਾ ਨੰਬਰ ਹੀ ਵੱਜਦਾ ਹੈ ਮੇਰੇ ਹਿਸਾਬ ਨਾਲ ਰੋਡ ਇਹ ਜਿਹੜਾ ਚੂਰੂ ਰਾਜਗੜ੍ਹ ਨੂੰ ਜਾਂਦਾ, ਉਹਦੇ ਤੇ ਚੜ੍ਹਨ ਲੱਗੇ ਆ। ਉਹ ਸਾਹਮਣੇ ਆ ਗਿਆ ਸ਼ਹਿਰ ਦਾ ਨਾਂ। ਇਹ ਆ ਚਾਰ ਕੁ ਤੇ ਆ ਗਏ ਆ ਜੀ ਸਾਲਾਸਰ ਦੇ ਨਜ਼ਦੀਕ। ਬਹੁਤ ਵਧੀਆ ਜਿਹਾ ਮੌਸਮ ਆ, ਜਿਵੇਂ ਧੁੱਪ ਵੀ ਹੈਗੀ ਆ ਤੇ ਹਵਾ ਵੀ ਠੰਡੀ ਆ, ਤੇ ਜਾਣੀ ਕਿ ਫੀਲ ਵੀ ਨਹੀਂ ਹੋ ਰਹੀ ਠੰਡ ਤੇ ਗਰਮੀ ਵੀ ਨਹੀਂ ਲੱਗ ਰਹੀ। ਵਿਚਾਲੜਾ ਜਿਹਾ ਮੇਲ ਆ ਮੌਸਮ, ਜਿਵੇਂ ਆਪਣੇ ਫਰਵਰੀ ਦੇ ਐਂਡ 'ਚ ਤੇ ਮਾਰਚ ਦੇ ਸਟਾਰਟਿੰਗ ਦੇ ਦਸ ਦਿਨ। ਫਤਿਹਪੁਰ ਰੋਡ ਦੇ ਉੱਤੇ ਰਾਈਟ ਸਾਈਡ ਦੇ ਉੱਤੇ ਵਿਨਾਇਕ ਨੈਸ਼ਨਲ ਸਕੂਲ ਬਹੁਤ ਉਹ ਦੂਰੋਂ ਦਿਖਣ ਲੱਗ ਜਾਂਦਾ, ਸੋਹਣਾ ਲੱਗਦਾ ਏ। ਤੇ ਇੱਕ ਇੱਧਰ ਸਾਈਡ ਤੇ ਹੁਣ ਲੰਘ ਗਏ ਆ, ਅਕੈਡਮੀ ਬਣੀ ਹੋਈ ਆ ਸ਼ਾਇਦ ਵਿਨਾਇਕ ਕੈਰੀਅਰ ਅਕੈਡਮੀ, ਉੱਥੇ ਵੀ ਬੜਾ ਸਟੂਡੈਂਟ ਆ। ਤੇ ਆਹ ਮੰਦਿਰ ਹੈਗਾ ਇੱਥੇ ਇੱਕ, ਦੋ ਜੰਟੀ ਬਾਲਾ ਜੀ ਧਾਮ। ਆ ਆ ਜਾਂਦੀ ਆ ਜੀ ਚੂਰੂ ਕੋਲੇ ਆ ਕੇ ਕੈਮਲ ਸਫਾਰੀ ਕਹਿ ਲਓ,
ਦੁਬਈ ਵਾਲੀ ਫੀਲਿੰਗ, ਡੈਜ਼ਰਟ ਸਫਾਰੀ।
ਦੁਬਈ ਵਾਲੀ ਫੀਲਿੰਗ। ਹਾਂ, ਕੈਮਲ ਦੇਖੋ ਉੱਤੇ ਚੜੇ ਫਿਰਦੇ ਆ ਤੇ ਕੁਛ ਇੱਥੇ ਹੇਠਾਂ ਵੀ ਹੋਣਗੇ। ਕਾਫੀ ਲੋਕ ਆਉਂਦੇ ਆ ਇੱਥੇ ਘੁੰਮਣ, ਮੇਲਾ ਹੀ ਲੱਗਿਆ ਹੁੰਦਾ ਦਿਨੇ ਰਾਤ ਨੂੰ।
ਐਤਵਾਰ ਬਹੁਤ ਰਸ਼ ਪੈਂਦਾ ਉਰੇ।
ਤੇ ਆਫ ਰੋਡਿੰਗ ਵੀ ਹੁੰਦੀ ਆ ਇੱਥੇ, ਆਫ ਰੋਡਿੰਗ ਵਾਲੀਆਂ ਗੱਡੀਆਂ ਖੜੀਆਂ ਹੋਣਗੀਆਂ।
ਆਹ ਰੇ
ਇੱਧਰ ਆ ਦੇਖੋ, ਆਹ ਬਣਿਆ ਗਰਾਊਂਡ, ਉਹ ਜੀਪ ਲਈ ਫਿਰਦੇ ਆ। ਇਹ ਹੈਗੀ ਆਫ ਰੋਡਿੰਗ। ਇੱਕ ਸ਼ੀਸ਼ੇ ਤੇ ਥੋੜਾ ਜਿਹਾ ਖਰਾਬ ਆ, ਉਧਰੋਂ ਕਲੀਅਰ ਨਹੀਂ ਦਿਖਿਆ ਹੋਣਾ ਤੁਹਾਨੂੰ। ਆਹ ਆਫ ਰੋਡਿੰਗ ਲਈ ਬਣਿਆ ਹੋਇਆ ਸਾਰਾ। ਜਾਣੀ ਪੰਜਾਬ ਤੋਂ ਸਾਰਾ ਹੀ ਮੈਂ ਕਹਿੰਦਾ ਸੌ ਕੁ ਕਿਲੋਮੀਟਰ ਹੋਊ ਨਾ ਹੱਦ ਤੋਂ।
ਇਹ ਹੋਊ
ਹੋਊਗਾ ਜੀ ਸੌ ਸੌ ਡੇਢ ਸੌ ਹੋਊ,
ਹਾਂ, ਦੋ ਸੌ ਦੇ ਮੰਨ ਕੇ ਚੱਲੋ ਆਸ ਪਾਸ।
ਦੋ ਸੌ ਹੋਊ, ਜਾਣੀ ਵਧੀਆ ਬੰਦਾ ਇੰਜੋਏ ਕਰ ਸਕਦਾ ਜੀ। ਹੋਟਲ ਵੀ ਹੈਗੇ ਨੇੜੇ ਨੇੜੇ ਨਾਲ ਹੀ ਰੋਡ ਦੇ, ਤੇ ਜੇ ਕਿਸੇ ਨੇ ਵੈਸੇ ਬੰਦਾ ਸਵੇਰੇ ਟਾਈਮ ਨਾਲ ਤੁਰਿਆ, ਨਜ਼ਾਰੇ ਲੈ ਕੇ ਸ਼ਾਮ ਨੂੰ ਵੀ ਮੁੜ ਸਕਦਾ।
ਉਹ ਛੇ ਵਜੇ ਚੱਲੇ ਆ, ਨੌ ਵਜੇ ਦੇ ਰੋੜੇ ਕਾਰ 'ਚ।
ਹਾਂਜੀ ਹਾਂਜੀ ਇੱਥੇ ਸਾਰੇ ਹੀ ਰੋਡ ਤੇ ਆਸੇ-ਪਾਸੇ ਚਾਰ ਪੰਜ ਨੇ, ਜਾਣੀ ਵਧੀਆ ਵਾਲੇ ਉਹੀ ਆ ਜਿਹੜਾ ਤੁਹਾਨੂੰ ਦਿਖਾਇਆ। ਸਭ ਤੋਂ ਜ਼ਿਆਦਾ ਪਾਪੂਲਰ ਤੇ ਸਭ ਤੋਂ ਜ਼ਿਆਦਾ ਇਕੱਠ ਉਸੇ ਜਗ੍ਹਾ ਤੇ ਹੀ ਹੁੰਦਾ। ਹੁਣ ਵੀਡੀਓ ਤਾਂ ਇਹਦੀ ਦੂਜੀ ਤੀਜੀ ਵਾਰੀ ਬਣਾ ਲਈ, ਜਾਣੀ ਨੌ ਨਹੀਂ ਪੜਿਆ। ਅਗਲੀ ਵਾਰ ਕੋਸ਼ਿਸ਼ ਕਰਾਂਗੇ ਵੀ ਨੌ ਵੀ ਦੱਸਾਂਗੇ ਤੁਹਾਨੂੰ ਕੀ ਨੌ ਆ। ਇੱਕ ਉਹ ਅੱਗੇ ਵੀ ਆਉਂਦਾ। ਨਾਲ ਹੋਟਲ, ਇੱਥੇ ਰੂਮ ਵਗੈਰਾ ਮਿਲਦੇ ਆ। ਆਹ ਹੋਟਲ ਹੈਗਾ, ਕਿਉਂਕਿ ਇੱਥੇ ਲੋਕ ਆਉਂਦੇ ਆ, ਰਹਿੰਦੇ ਵੀ ਆ। ਤੇ ਜਾਣੀ ਕਿ ਦੁਬਈ ਵਾਲੀ ਜੀ ਫੀਲਿੰਗ ਆਪਾਂ ਪੰਜਾਬ ਤੋਂ ਪੌਣੇ ਕੁ ਦੋ ਸੌ ਦੋ ਸੌ ਕਿਲੋਮੀਟਰ ਤੇ ਆ ਕੇ ਆਰਾਮ ਨਾਲ ਚੱਕ ਸਕਦੇ ਆ ਜੀ। ਊਂਠ ਤੇ ਸਵਾਰੀ ਕਰੋ, ਜਿਪਸੀ ਚਲਾਓ, ਆਫ ਰੋਡਿੰਗ ਕਰੋ, ਮੋਟਰਸਾਈਕਲ ਵੀ ਹੈਗੇ ਇਹਨਾਂ ਕੋਲੇ, ਪੁਰਾਣੀਆਂ ਮਹਿੰਦਰਾ ਜੀਪਾਂ ਵੀ ਹੈਗੀਆਂ ਨੇ। ਚੂਰੂ ਤੇ ਰਾਜਗੜ੍ਹ ਦੇ ਵਿਚਾਲੇ ਆ ਕੇ ਫੇਰ ਅਸੀਂ ਬ੍ਰੇਕ ਲਾ ਲਿਆ। ਇਹ ਹੈਗਾ ਮਰੂਤੀ ਢਾਬਾ, ਇੱਥੇ ਖੜ ਗਏ ਤੇ ਹੁਣ ਚੱਲਾਂਗੇ ਸਵੇਰੇ, ਕਿਉਂਕਿ ਮੂਹਰੇ ਕਹਿੰਦੇ ਆ ਵੀ ਧੁੰਦ ਬਹੁਤ। ਮੁੜ ਪਏ ਆ ਤੇ ਆਉਂਦੇ ਹੀ ਮੂਹਰੇ ਫਿਰ ਟੱਕਰ ਗਿਆ ਮਾਰੂਥਲ ਦਾ ਜਹਾਜ਼। ਚੱਲਿਆ ਬਾਈ ਖੇਤ ਨੂੰ, ਤੇ ਅਸੀਂ ਵਾਇਆ ਸਰਸਾ ਹੋ ਕੇ ਜਾਵਾਂਗੇ ਇਸ ਵਾਰ। ਆਉਂਦੇ ਹੋਏ ਵੀ ਇਸੇ ਰੂਟ ਹੀ ਗਏ ਸੀ ਜਦੋਂ ਇੰਦੌਰ ਨੂੰ ਗਏ ਆ, ਕਿਉਂਕਿ ਇੱਕ ਦੋ ਬਾਈਆਂ ਨੇ ਕਮੈਂਟ ਕਰਿਆ ਸੀ ਵੀ ਇੱਧਰਲਾ ਰੋਡ ਵੀ ਕੱਢ ਕੇ ਦੇਖਿਓ, ਘੱਟ ਪੈਂਦਾ। ਦੇਖਦੇ ਆ ਇੱਕ ਹੀ ਟੋਟਲ ਰਿਜ਼ਲਟ ਕੱਢ ਕੇ। ਹਰਿਆਲੀ ਦੇ ਵਿੱਚ ਭੇਡਾਂ ਚਰਦੀਆਂ, ਛੋਟੇ ਛੋਟੇ ਟਿੱਬੇ, ਇਹ ਬੜਾ ਸੋਹਣਾ ਲੱਗਦਾ ਇੱਧਰ ਨੂੰ ਆ ਕੇ ਜਦੋਂ ਏਰੀਆ ਆਹ ਜਿਹਦੇ 'ਚ ਰੋਡ ਮਤਲਬ ਸਿੰਗਲ ਨੇ, ਜਿਹੜੇ ਚੌੜੇ ਰੋਡ ਨੇ ਉਹਨਾਂ ਦੇ ਤਾਂ ਆਪਾਂ ਥੋੜ੍ਹਾ ਜਿਹਾ ਦੂਰ ਹੋ ਜਾਂਦਾ ਇਹ ਦ੍ਰਿਸ਼। ਜਿਹੜੇ ਸਿੰਗਲ ਰੋਡ ਜਾਂਦੇ ਆ ਵਿੱਚ ਦੀ, ਇਹਨਾਂ ਦੇ ਆਲੇ ਦੁਆਲੇ ਜਦੋਂ ਰੇਗਿਸਤਾਨ ਦੇ ਵਿੱਚ ਦੀ ਸਫ਼ਰ ਕਰਦੇ ਆ, ਬੜਾ ਆਨੰਦਮਈ ਜਿਹਾ ਅਨੁਭਵ ਹੁੰਦਾ। ਜੀ ਚੇਤਪੁਰਾ ਪਿੰਡ, ਤੇ ਇਹਦੇ ਭੱਠੇ ਬਹੁਤ ਆ ਇਸ ਰੋਡ ਤੇ। ਮੇਰਾ ਖਿਆਲ ਆ ਜਦੋਂ ਦੇ ਮੁੜੇ ਆ ਮੇਨ ਰੋਡ ਤੋਂ, ਆਹ ਅੱਠਵਾਂ ਦਸਵਾਂ ਭੱਠਾ ਆ ਗਿਆ, ਭੱਠਾ ਹੀ ਭੱਠਾ ਇਸ ਰੋਡ। ਇਹ ਆ ਗਿਆ ਸਿੱਧਮੁਖ ਦੇ ਬਾਜ਼ਾਰ ਤੋਂ ਬਾਅਦ ਫਿਰ ਇਹ ਭੱਦਰੇ ਤੋਂ ਪਹਿਲਾਂ ਮੇਰਾ ਖਿਆਲ ਆ ਦਸ ਪੰਦਰਾਂ ਕਿਲੋਮੀਟਰ ਹੋਊ ਨਾਲੇ ਭੱਦਰਾ। ਇਹਦੇ ਥੱਲੇ ਦੀ ਰੋਡ ਨਿਕਲਦਾ ਇੱਕ। ਆਹ ਕਿਹੜੀ ਸਾਈਡ ਵਾਲਾ
ਆ ਪਹਾੜੀ ਨੂੰ ਚਲਿਆ ਗਿਆ ਇਹ।
ਸਾਵਾ ਭਾਦਰਾ।
ਖਲਾਨਾ ਡੁੰਗਰਾਣਾ, ਇਹ ਬਾਈਪਾਸ ਕਰਨ ਉਹ ਰੋਡ ਕ੍ਰਾਸ ਕਰਨ ਖਾਤਰ ਹੀ ਉੱਤੋਂ ਦੀ ਲਾਇਆ ਬਣਾਇਆ ਹਨਾ ਇਹ, ਜਾਂ ਰੇਲਵੇ ਲਾਈਨ। ਹਾਂ, ਰੇਲਵੇ ਲਾਈਨ ਵੀ ਆ ਗਈ ਥੱਲੇ, ਇੱਧਰ ਰੇਲਵੇ ਲਾਈਨ ਵੀ ਆ ਗਈ। ਤਰਾ ਬਾਈਪਾਸ ਪਹਿਲਾਂ ਰਾਤ ਨੂੰ ਅਸੀਂ ਕਿਹੜਾ ਸ਼ਹਿਰ 'ਚ ਵੜ ਗਏ ਸੀ ਤੇ ਬੜਾ ਉਹ ਅੰਦਰੋਂ ਤੰਗ ਆ ਬਾਜ਼ਾਰ, ਬੜਾ ਔਖਾ ਨਿਕਲੇ ਪੂਰਾ ਪੂਰਾ ਗਲੀਆਂ ਵਿੱਚ ਹੀ। ਮੇਰਾ ਖਿਆਲ ਆ ਸਾਲ ਕੁ ਦੀ ਗੱਲ ਹੋਣੀ ਆ, ਇੱਕ ਦੋ ਵਾਰੀ ਪਹਿਲਾਂ ਲੰਘੇ ਸੀ, ਉਲਟਾ ਹੀ ਪੈ ਗਿਆ। ਗਾਂਹ ਇੱਕ ਬ੍ਰਿਜ ਜਿਹਾ ਪੈਂਦਾ, ਪਤਾ ਨਹੀਂ ਰੇਲਵੇ ਵਾਲਾ, ਪਤਾ ਨਹੀਂ ਕਾਹਦਾ, ਮੇਰੇ ਯਾਦ ਨਹੀਂ ਹੈਗਾ, ਅੰਦਰ ਬਾਜ਼ਾਰ 'ਚ। ਉੱਥੋਂ ਭਾਈ ਗੱਡੀ ਮੋੜੀ, ਬਹੁਤ ਔਖਾ ਨਿਕਲੇ। ਆਹ ਬਾਈਪਾਸ ਵਾਲਾ ਰੋਡ ਠੀਕ ਹੈ, ਬਾਹਰ ਬਾਹਰ ਸਿੱਧਾ ਇਹਨੇ ਮਾਨਸਾ ਰੋਡ ਤੇ ਚੜ੍ਹ ਜਾਣਾ। ਲਓ ਜੀ, ਆ ਗਏ ਸੀ ਭਦਰਾ ਪਾਰ ਕਰਕੇ ਬਾਈਪਾਸ ਕੋਲੇ, ਤੇ ਛੋਲੇ ਭਟੂਰੇ ਬੜੇ ਮਸ਼ਹੂਰ ਆ ਬਾਈ ਦੇ ਇੱਥੇ। ਆਪਣੀ ਰਸੋਈ ਲੱਗੇ ਆ ਖਾਣ। ਇਹ ਰਾਹ ਹੈਗਾ ਭਦਰੇ ਤੋਂ ਸਰਸੇ ਵਾਲਾ ਜੀ, ਉਹਦੇ ਵਿੱਚ ਦਰਖਤ ਬਹੁਤ ਆ, ਹਰਿਆਲੀ ਵਾਹਵਾ ਆ, ਸੋਹਣਾ ਲੱਗਦਾ। ਤੇ ਬਾਕੀ ਰਾਹ ਜ਼ਿਆਦਾ ਬਿਜ਼ੀ ਨਹੀਂ ਹੈਗਾ, ਟ੍ਰੈਫਿਕ ਹੈਗੀ ਆ ਵਿਰਲੀ ਵਿਰਲੀ। ਸਰਸੇ ਮਾਰੀਆਂ ਸੀ ਬ੍ਰੇਕਾਂ ਸਾਢੇ ਕੁ ਤਿੰਨ ਵਜੇ ਤੇ ਤੁਰਨਾ ਸੀ, ਸਾਡਾ ਮਨ ਸੀਗਾ ਸਵਾ ਕੁ ਤਿੰਨ, ਸਾਢੇ ਤਿੰਨ ਰੁਕ ਕੇ ਵੀ ਪੰਜ ਸਾਢੇ ਪੰਜ ਚੱਲਾਂਗੇ। ਫੇਰ ਮਨ ਬਣਿਆ, ਬਾਈ ਕਹਿੰਦਾ ਵੀ ਆਪਾਂ ਚੱਲਦੇ ਹਾਂ ਅੱਠ ਕੁ ਵਜੇ, ਨੋ ਐਂਟਰੀ ਖੁੱਲ੍ਹ ਜੂਗੀ। ਅੱਠ ਵੱਜਣ 'ਚ ਹੁਣ ਦੋ ਚਾਰ ਮਿੰਟ ਰਹਿ ਗਏ, ਤੋਰ ਲਈ ਆ। ਜਾਨੂ ਕਰਮਾਂ ਵਾਲੀ ਮਾੜੀ ਮੋਟੀ ਗਰਮ ਗੁਰਮ ਹੋਊ, ਜਾਨੂ ਮੂਹਰੇ ਸ਼ਹਿਰ ਆ ਜਾਣਾ ਤੇ ਅੰਦਰ ਦੀ ਪਾਰ ਕਰਾਂਗੇ। ਸਰਸੇ ਸ਼ਹਿਰ 'ਚ ਐਂਟਰ ਹੋ ਗਏ ਆ ਤੇ ਜਿਹੜੇ ਇੱਧਰ ਦੇ ਲੋਕਲ ਵੀਰ ਆ ਉਹ ਤਾਂ ਜਾਣਕਾਰ ਹੋਣਗੇ। ਮੈਂ ਤਾਂ ਇੱਕ ਅੱਧੀ ਵਾਰ ਲੰਘਿਆ, ਸ਼ਾਇਦ ਦੂਜੀ ਵਾਰ ਲੰਘ ਰਿਹਾ ਅੱਜ, ਤੇ ਜ਼ਿਆਦਾ ਪਤਾ ਨਹੀਂ, ਨੌਲੇਜ ਨਹੀਂ ਹੈਗੀ। ਨੋ ਐਂਟਰੀ ਕਰਕੇ ਪਿੱਛੇ ਖੜ ਗਏ, ਹੁਣ ਚੱਲੇ। ਚੀਜ਼ ਦੇਖਣ ਵਾਲੀ ਆ ਵੀ ਸ਼ਹਿਰ ਬੜਾ ਡਿਸਿਪਲਨਡ ਆ ਤੇ ਸਾਫ ਸੁਥਰਾ ਬੜਾ। ਬਾਕੀ ਪਤਾ ਨਹੀਂ ਅੱਗੇ ਜਾ ਕੇ ਸ਼ਹਿਰ 'ਚ ਹੁਣ ਵੜਨ ਲੱਗੇ ਆ ਚੌਂਕ ਤੋਂ ਗਾਂਹ। ਇਹ ਆ ਗਏ ਜੀ ਸਰਸੇ ਦੇ ਫਾਟਕ, ਅੱਜ ਖੁੱਲੇ ਮਿਲ ਗਏ, ਨਹੀਂ ਇਹ ਜ਼ਿਆਦਾਤਰ ਟਾਈਮ ਬੰਦ ਹੀ ਮਿਲਦੇ ਹੁੰਦੇ ਆ। ਕੋਟਕਪੂਰੇ ਦੇ ਫਾਟਕ ਵਾਂਗੂ, ਜਿਵੇਂ ਦੀਦਾਰ ਸੰਧੂ ਨੇ ਲਿਖਿਆ ਸੀ, ਬੰਦ ਪਿਆ ਦਰਵਾਜ਼ਾ ਜਿਉਂ ਫਾਟਕ ਕੋਟਕਪੂਰੇ ਦਾ। ਜੀ ਸਰਦੂਲਗੜ੍ਹ ਪਹਿਲਾਂ ਗੱਡੀ ਭੁਲੇਖੇ ਨਾਲ ਅਸੀਂ ਅੰਦਰ ਨੂੰ ਲੈ ਗਏ ਸੀ, ਪਰ ਇੱਥੋਂ ਚੌਂਕ ਤੋਂ ਮੁੜ ਪਏ ਖੱਬੇ, ਕਿਉਂਕਿ ਇੱਕ ਦੋ ਵਾਰੀ ਲੰਘੇ ਹੋਏ ਆ ਤਾਂ ਯਾਦ ਆ ਗਿਆ ਵੀ ਯਾਰ ਸਿੱਧਾ ਨਹੀਂ ਜਾਣਾ ਹੁੰਦਾ, ਖੱਬੇ ਜਾਣਾ ਹੁੰਦਾ। ਇੱਥੇ ਲੱਗਦੀ ਧੁੰਦ ਪੰਜਾਬ ਦੇ ਵਿੱਚ ਥੋੜੀ ਥੋੜੀ ਪੈ ਰਹੀ। ਅਸੀਂ ਆ ਗਏ ਸੀ ਸਰਦੂਲਗੜ੍ਹ ਆ ਗਏ। ਕਿੱਥੇ ਆਏ ਬਾਈ?
ਇਹ ਝਨੀਰ।
ਝਨੀਰ। ਆ ਦੱਸੋ ਬਾਈ ਜੀ।
ਹੂੰ ਇਹ ਝਨੀਰ ਦੇ ਲਵੇ ਆਪਣੇ ਕਿਹੜਾ ਰੈਸਟੋਰੈਂਟ ਬੀ ਸੈਵਨ ਸ਼ਾਇਦ ਇਦਾਂ ਦੇ ਨਾਂ ਆ, Canadian restaurant, ਹਾਂ, ਹੋਟਲ ਐਂਡ ਰੈਸਟੋਰੈਂਟ।
ਇੱਧਰ Canada, Canada ਕੀ ਲਵਾਇਆ ਆਪਾਂ?
ਆਪਾਂ ਚਿੱਲੀ ਚਿਕਨ ਬੋਨਲੈਸ ਵਧੀਆ ਬਣਾਇਆ ਬੰਦੇ ਨੇ।
ਓਕੇ ਓਕੇ, thank you. ਉਹ ਜੀ ਰਾਤ ਫਿਰ ਆ ਕੇ ਰੁਕ ਗਏ ਸੀ, ਦਿਨੇ ਹੁਣ ਮਿਰਚ ਵਾਲੀ ਪਾਰਟੀ ਨਾਲ ਕਰੀ ਗੱਲ ਇੱਕ ਨਾਲ ਘਰੇ ਹੁਣ ਰੁਕ ਤਾਂ ਗਏ, ਨਾਲ ਗਵਾਂਢੀਆਂ ਦੇ ਇੱਕ ਭੋਗ ਸੀਗਾ ਪਾਠ ਦਾ। ਫੇਰ ਉਹਨੂੰ ਕਿਹਾ ਮਿਰਚਾਂ ਵਾਲੇ ਨੂੰ ਵੀ ਬਾਈ ਯਾਰ ਹੁਣ ਜੇ ਦੁਪਹਿਰੇ ਆ ਜਾ, ਕਹਿੰਦਾ ਚੱਲ ਆ ਜਿਓ। ਹੁਣ ਅਸੀਂ ਤੁਰੇ ਸੀਗੇ ਬਾਰਾਂ ਕੁ ਵਜੇ, ਤਕਰੀਬਨ ਇੱਕ ਸਵਾ ਇੱਕ ਹੋ ਗਿਆ, ਡੇਹਲੋਂ ਆ ਗਏ। ਘੰਟੇ ਸਵਾ ਘੰਟੇ 'ਚ ਲੁਧਿਆਣੇ ਲੋਕੇਸ਼ਨ ਤੇ। ਲਈ ਹੋ ਰਹੀ ਸੀ ਆਪਣੀ ਜਲੰਧਰ ਬਾਈਪਾਸ। ਕੱਲ੍ਹ ਛੱਡ ਗਿਆ ਸੀ ਗੱਡੀ, ਪਿੰਡ ਚੱਲ ਗਿਆ ਸੀ। ਰੋਟੀ ਸਵੇਰੇ ਖਾ ਕੇ ਆਇਆ, ਖਨੇ ਸਾਜਰੇ ਖਾਇਆ, ਖੋਜ ਹੀ ਪਈ, ਹੁਣ ਭੁੱਖ ਲੱਗੀ ਸੀ ਤੇ ਫਿਰ ਹੋਰ ਕੋਈ ਹੱਲ ਨਹੀਂ। ਪਹਿਲਾਂ ਤਾਂ ਗਿਆ ਇੱਧਰ, ਇੱਥੇ ਕੁਲਚਿਆਂ ਕਲਚਿਆਂ ਤੋਂ ਬਿਨਾਂ ਕੁਛ ਲੱਭਿਆ ਨਹੀਂ। ਫਿਰ ਮਹਾਰਾਜ ਆਰਡਰ ਕਰਿਆ ਜਮੈਟੋ ਤੋਂ, ਪੀਜ਼ਾ ਹੱਟ ਵਾਲਿਆਂ ਤੋਂ। ਆ ਗਿਆ ਆਰਡਰ ਆਪਣਾ। ਸਿੰਗਲ ਕਰਿਆ, ਪਰਸਨਲ ਪੀਜ਼ਾ, ਕਿਉਂਕਿ ਸਿੰਗਲ ਹੀ ਆ ਮੈਂ। ਨਾਲ ਵਾਲਾ ਚਲਿਆ ਗਿਆ ਘਰ ਨੂੰ, ਕਹਿੰਦਾ ਕੰਮ ਆ ਥੋੜ੍ਹਾ ਜਿਹਾ। ਤੇ ਦੇਖਦੇ ਹਾਂ ਹੁਣ ਕਿਆ ਕਿਆ ਕੁਛ ਨਿਕਲਦਾ। ਬਿਲਕੁਲ ਸਹੀ ਆਰਡਰ ਸਿੰਗਲ ਪਰਸਨ ਵਾਸਤੇ। ਇੱਕ ਨਾਲ ਪੈਪਸੀ ਦੀ ਬੋਤਲ, ਦੋ ਆ ਗਾਰਲਿਕ ਬ੍ਰੈਡ ਨੇ ਇਹਨਾਂ ਦੇ, ਤੇ ਇੱਕ ਆ ਸਿੰਗਲ ਲਈ ਚਾਰ ਸਲਾਈਸ ਵਾਲਾ ਪੀਜ਼ਾ ਹੈਗਾ। I think enough ਆ ਇਕੱਲੇ ਲਈ।